ਮੇਰਾ ਨਾਮ ਹਰਿੰਦਰ ਬਿੰਦੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਕੀ ਗੱਲ ਹੋਈ ਜੀ?
ਸਾਨੂੰ ਕੱਲ ਤੋਂ ਅਸੀਂ ਰਾਮਪੁਰੇ ਗਿੱਲ ਥਾਣੇ ਮੂਹਰੇ ਧਰਨਾ ਲਾਇਆ ਸੀ। ਸਾਡੀਆਂ ਉੱਥੋਂ ਗ੍ਰਿਫਤਾਰੀਆਂ ਕੀਤੀਆਂ ਨੇ। ਰਾਤ ਭਰ ਤੱਕ ਸਾਨੂੰ ਕੱਲ ਦਾ ਗ੍ਰਿਫਤਾਰ ਕਰਕੇ ਆਨੰਦਗੜ੍ਹ ਥਾਣੇ 'ਚ ਰੱਖਿਆ ਹੋਇਆ ਸੀ। ਉੱਥੇ ਸਾਡੀ ਬੰਦੀ ਪਾਈ ਸੀ। ਬਹੁਤ ਡਾਂਗਾਂ ਮਾਰੀਆਂ ਨੇ, ਜੁੰਡੇ ਪੱਟੇ ਨੇ, ਗੱਡੀਆਂ ਭੰਨੀਆਂ ਨੇ ਸਾਡੇ ਬਜ਼ੁਰਗਾਂ ਦੀ। ਇੱਕ ਸਾਡਾ ਨੌਜਵਾਨ ਹੈ ਜੌਂਦ ਪਿੰਡ ਤੋਂ, ਉਹਦੇ ਗੋਡੇ ਤੇ ਡਾਂਗ ਮਾਰ ਕੇ ਉਹਦਾ ਗੋਡਾ ਤੋੜਿਆ। ਐ ਹੋਰ ਆ ਕਿਸਾਨ ਜਿਨ੍ਹਾਂ ਤੇ ਡਾਂਗਾਂ ਮਾਰੀਆਂ ਨੇ। ਤੇ ਪੰਜਾਬ ਸਰਕਾਰ ਜਿਹੜਾ ਮੈਨੇਜਮੈਂਟ ਹੈ, ਉਹਦਾ ਪੂਰਾ ਸੂਰਾ ਪੱਖ ਲੈ ਰਿਹਾ ਬਠਿੰਡੇ ਦਾ ਡੀਸੀ। ਜਿਹੜੇ ਬੱਚੇ ਹੈ, ਉਹਨਾਂ ਨੂੰ ਬੈਗ ਮਿਲਦੇ ਸੀ, ਰੇਜਰ ਮਿਲਦੀ ਸੀ, ਪੈਨਸਲ ਮਿਲਦੀ ਸੀ, ਕਾਪੀਆਂ ਤੇ ਕਿਤਾਬਾਂ ਮਿਲਦੀਆਂ ਸੀ। ਟੀਚਰਾਂ ਨੇ ਬਹੁਤ ਮਿਹਨਤ ਕਰਕੇ 2200 ਬੱਚੇ ਸਕੂਲ 'ਚ ਕੀਤੇ। ਅੱਜ ਉਹ ਮੈਨੇਜਮੈਂਟ ਉਹਨਾਂ ਟੀਚਰਾਂ ਨੂੰ ਕੱਢ ਕੇ ਤੇ ਸਾਰੀਆਂ ਸਹੂਲਤਾਂ ਬੰਦ ਕੀਤੀਆਂ। ਸਾਡੇ ਨਾਲ ਸਕੂਲ ਦੇ ਮਾਪੇ ਵੀ ਨੇ, ਬੱਚਿਆਂ ਦੇ ਮਾਪੇ ਵੀ ਨੇ। ਅਸੀਂ ਕਿਸਾਨ ਯੂਨੀਅਨ ਵਾਲੇ ਆ। ਇਹ ਜਿਹੜਾ ਸਾਨੂੰ ਕੁੱਟਿਆ ਗਿਆ ਹੈ, ਇਹਦੀ ਪੰਜਾਬ ਸਰਕਾਰ ਨੂੰ ਕੀਮਤ ਚੁਕਾਉਣੀ ਪਊਗੀ।
ਮੈਂ ਜਗਦੇਵ ਸਿੰਘ ਜੋਗੇ ਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ। ਇਹ ਜਿੰਨਾ ਮਰਜ਼ੀ ਤਸ਼ੱਦਦ ਕਰ ਲੈਣ, ਅਸੀਂ ਜਿਹੜੇ ਉਹ ਮਾਸਟਰ ਲੜ ਰਹੇ ਆ ਆਦਰਸ਼ ਸਕੂਲ ਲਈ, ਉਹ ਜਿਹੜੀ ਮੈਨੇਜਮੈਂਟ ਆ ਉਹਦੇ ਖਿਲਾਫ ਅਖੀਰ ਤੱਕ ਲੜਦੇ ਰਹਾਂਗੇ। ਜੋ ਮਰਜ਼ੀ ਹੋ ਜਾਏ, ਸਰਕਾਰ ਨੂੰ ਇਹ ਤੋਂ ਹਰਾ ਕੇ ਛੱਡਾਂਗੇ ਤੇ ਉਹ ਮਾਸਟਰਾਂ ਨੂੰ ਜਿਤਾ ਕੇ ਛੱਡਾਂਗੇ। ਮਸਲਾ ਉਹ ਉੱਥੋਂ ਮਾਸਟਰਾਂ ਨੂੰ ਕੱਢਿਆ ਜਾ ਰਿਹਾ ਤੇ ਜਿਹੜੇ ਗਰੀਬਾਂ ਦੇ ਬੱਚੇ ਆ, ਉਹਨਾਂ ਨੂੰ ਵਰਦੀਆਂ ਨਹੀਂ ਦਿੱਤੀਆਂ ਜਾ ਰਹੀਆਂ, ਉਹਨਾਂ ਨੂੰ ਕਿਤਾਬਾਂ ਨਹੀਂ ਦਿੱਤੀਆਂ ਜਾ ਰਹੀਆਂ। ਮੈਨੇਜਮੈਂਟ ਹੈ ਜਿਹੜੀ ਉਹ ਲੋਕਾਂ ਨਾਲ ਧੱਕਾ ਕਰ ਰਹੀ ਹੈ। ਮਹੀਨੇ ਦਾ ਘੱਟੋ ਘੱਟ 12-13 ਲੱਖ ਰੁਪਈਆ ਉੱਥੋਂ ਲੁੱਟਿਆ ਜਾ ਰਿਹਾ। ਉਹ ਲੁੱਟ ਦੇ ਖਿਲਾਫ ਅਸੀਂ ਆਵਾਜ਼ ਬੁਲੰਦ ਕਰਦੇ ਹਾਂ ਤੇ ਇੱਥੋਂ ਦੀ ਜਿਹੜੀ ਮਾਨ ਸਰਕਾਰ ਆ, ਉਹ ਲੁਟੇਰਿਆਂ ਦਾ ਇਹ ਪੱਖ ਹੈ ਜਿਹੜਾ ਉਹ ਪੂਰ ਰਹੀ ਹੈ।
ਇਹ ਵੀ ਪਤਾ ਲੱਗਿਆ ਵੀ ਇੱਥੇ ਜਿਹੜਾ ਵਜ਼ੀਫਾ ਰਿਲੀਜ਼ ਵੀ ਹੋਇਆ ਸੀ ਪੱਤ।
ਹਾਂਜੀ, ਉਹ ਵੀ ਰਿਲੀਜ਼ ਹੋਇਆ। ਹੁਣ ਵੀ ਇਹੀ ਹੈ, ਇਹਨਾਂ ਨੂੰ ਡੀਸੀ ਨੇ ਵੀ ਉੱਥੇ ਤਿੰਨ ਪੁਆਇੰਟਾਂ ਤੇ ਦੋਸ਼ੀ ਪਾਏ ਗਏ ਵੀ ਇਹ ਜਿਹੜਾ ਆਪਦੇ ਕੋਲੋਂ 30% ਲਾਉਣਾ ਹੁੰਦਾ ਉਹ ਵੀ ਨੀ ਲਾ ਰਹੇ, ਸਗੋਂ ਇਹਨਾਂ ਨੂੰ ਵਰਦੀਆਂ ਨਹੀਂ ਦੇ ਰਹੇ, ਇਹਨਾਂ ਨੂੰ ਕਿਤਾਬਾਂ ਨਹੀਂ ਦੇ ਰਹੇ। ਇਹ ਗੱਲ 'ਚ ਡੀਸੀ ਨੇ ਇਹਨਾਂ ਨੂੰ ਦੋਸ਼ੀ ਪਾਇਆ।
ਅਮਨਦੀਪ ਸਿੰਘ ਜੀ।
ਕੀ ਗੱਲ ਹੋਈ?
ਕੱਲ੍ਹ ਹੀ ਮੈਂ ਜੀ ਰਾਮਪੁਰੇ ਜਾ ਰਿਹਾ ਸੀਗਾ ਜੀ, ਧਰਨਾ ਸੀਗਾ ਜੀ ਸਦਰ ਥਾਣਾ ਗਿੱਲ ਕਲਾਂ ਸਾਹਮਣੇ ਜੀ, ਖੜ੍ਹ ਕੇ ਉੱਥੇ ਜੀ ਉਹਦੀ ਮੇਰੇ ਸੱਟ ਵੱਜ ਗਈ ਉੱਥੇ ਜੀ।
ਅੱਛਾ।
ਲਾਠੀ ਚਾਰਜ, ਲਾਠੀ ਚਾਰਜ ਜੀ।
ਅੱਛਾ।
ਉਹ ਪਹਿਲਾਂ ਵੱਜੀ ਵੀ ਸੀਗੀ ਜੀ, ਉੱਤੇ ਲਾਠੀ ਚਾਰਜ ਹੋ ਗਈ ਦੁਬਾਰੇ ਜੀ।
ਅੱਛਾ।
ਹਾਂਜੀ।
ਤੇ ਕੋਈ ਮੁੱਢਲੀ ਸਹਾਇਤਾ ਦਿੱਤੀ ਰਾਤ ਤੁਸੀਂ ਹਿਰਾਸਤ ਚ ਹੋ?
ਹਾਂ ਜੀ, ਦਿੱਤੀ ਸਹਾਇਤਾ ਜੀ।
ਹੈ?
ਕੋਈ ਮੈਡੀਕਲ ਸਹਾਇਤਾ
ਕੋਈ ਡਾਕਟਰ ਬੁਲਾਇਆ ਤੁਹਾਡਾ?
ਹਾਂ ਜੀ, ਡਾਕਟਰ ਬੁਲਾਇਆ ਸੀ।
ਕੀ ਕਹਿੰਦੇ?
ਉਹੀ ਪੇਨ ਕਿਲਰ ਦੇ ਗਏ ਸੀ।
ਪੇਨ ਕਿਲਰ ਦੇ ਗਿਆ ਸੀ। ਹੁਣ ਆਰਾਮ ਹੈ?
ਹਾਂ, ਬਸ ਆਰਾਮ ਆ ਜੀ, ਪਹਿਲਾਂ ਠੀਕ ਆ ਜੀ, ਬਸ ਥੋੜਾ ਚੀਸਾ ਬੰਨੀ ਲੱਗ ਪਾਇਆ ਜੀ।
ਠੀਕ।
ਕੋਈ ਫ੍ਰੈਕਚਰ ਵਗੈਰਾ ਵੀ ਹੋਇਆ?
ਹਾਂਜੀ, ਥੋੜਾ ਮੋਟਾ ਡਾਕਟਰ ਐਕਸਰਾ ਕਰਨਗੇ ਜੀ।
ਐਕਸਰਾ ਕਰਾਉਣੀ।
ਠੀਕ।
ਉਹਦੀ ਪਹਿਲਾਂ ਉਹਦੀ ਲੱਤ ਫ੍ਰੈਕਚਰ।
ਫਿਰ ਤੁਹਾਡਾ ਮੁੱਢਲੀ ਸਹਾਇਤਾ ਦਿੱਤੀ ਉਹਨੂੰ ਮੈਡੀਕਲ? ਆਰੋਪ ਲਾ ਰਹੇ ਨੇ ਵੀ ਤੁਸੀਂ ਉਹਨਾਂ ਦੀ ਹੈ ਜੀ?
ਦਿੱਤੀ ਹੋਈ, ਦਿੱਤੀ ਹੋਈ। ਦਿੱਤੀ ਹੋਈ ਮੁੱਢਲੀ ਸਹਾਇਤਾ।
ਉਹ ਤਾਂ ਕਹਿੰਦੇ ਸਾਨੂੰ ਮੁੱਢਲੀ ਸਹਾਇਤਾ ਦਿੱਤੀ ਨਹੀਂ।
ਦਿੱਤੀ ਹੋਈ, ਜਦੋਂ ਮੈਂ ਕਹੀ ਜਦੋਂ ਦਿੱਤੀ ਹੈ।
ਤੁਹਾਡੇ ਕੋਲ ਮੈਡੀਕਲ
ਡਾਂਗ ਵੱਜੀ ਹੈ ਜੀ?
ਕੋਈ ਡਾਂਗ ਨਹੀਂ ਵੱਜੀ, ਦਾ ਗੋਡਾ ਪਹਿਲਾਂ ਹੀ ਫ੍ਰੈਕਚਰ।
ਹੈ ਜੀ?
ਜਿਹਦਾ ਆਪਰੇਸ਼ਨ ਹੋਇਆ ਪਹਿਲਾਂ।
ਆਪਰੇਸ਼ਨ ਹੋਇਆ ਹੈ।
ਹੁਣ ਤੁਸੀਂ ਇੱਥੇ ਮੈਡੀਕਲ
ਮੈਡੀਕਲ ਕਰਾਉਣ ਵਾਸਤੇ ਲੈ ਕੇ ਆਏ, ਮੈਡੀਕਲ ਕਰਵਾ ਕੇ ਪੇਸ਼ ਅਦਾਲਤ ਕਰਾਂਗੇ।
ਕਿੰਨੇ
36 ਟੋਟਲ 36 ਨੇ, 5 ਲੇਡੀਜ਼ ਨੇ।
ਕਿਹੜੀ ਕਿਹੜੀ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਨਾ?
353, 86, 341, 148, 100।
ਅੱਛਾ। ਅੱਛਾ, ਜਿਹੜੇ ਤੁਸੀਂ ਮੈਡੀਕਲ ਦੀ ਗੱਲ ਕਰ ਰਹੇ ਹੋਗੇ, ਡਾਕਟਰਾਂ ਦੀ ਟੀਮ ਗਈ ਸੀ ਜਾਂ ਕਿਸ ਤਰ੍ਹਾਂ ਤੁਸੀਂ ਆਪਣੇ ਤੌਰ ਤੇ ਦਵਾਇਆ?
ਇਹ ਹੁਣ ਕਰਵਾ ਤੇ ਰਹੇ ਮੈਡੀਕਲ।
ਨਹੀਂ, ਜਿਹੜੀ ਪਹਿਲਾਂ ਉਹ ਦੋਸ਼ ਆ ਰਹੇ ਨੇ ਤੁਹਾਡੇ ਤੇ।
ਉਹ ਤਾਂ ਝੂਠੇ ਦੋਸ਼ ਲਾ ਰਹੇ ਨੇ। ਠੀਕ ਹੈ, ਲੱਤ ਉਹਨਾਂ ਦੀ ਪਹਿਲਾਂ ਹੀ ਫ੍ਰੈਕਚਰ ਹੈ।
ਝੂਠੇ ਤਾਂ ਤੁਸੀਂ ਕਹਿ ਰਹੇ ਸੀ ਨਾ ਮੈਡੀਕਲ ਕਰਵਾਇਆ। ਹਾਂਜੀ।
ਲੱਤ ਉਹਦੀ ਪਹਿਲਾਂ ਹੀ ਫ੍ਰੈਕਚਰ ਹੈ।
ਅੱਛਾ।